ਮਲੇਸ਼ੀਆ ਦੇ ਗੋਲਫ ਕਲੱਬ ਦੇ ਵਿੱਚ ਸਵੀਮਿੰਗ ਪੂਲ, ਆਨੰਦ ਨਜ਼ਾਰੇ ਦੇਖੋ ਜੀ। ਕਬੱਡੀ ਪਲੇਅਰ ਬੈਠੇ ਨੇ ਇੱਥੇ। ਆਂਡਾ ਸਵਿਮਿੰਗ ਪੂਲ ਦੇਖੋ, ਮਲੇਸ਼ੀਆ ਦੇ ਨਜ਼ਾਰੇ। Malaysia, Malaysia.
ਉਹ ਵੱਡਾ ਸਮੁੰਦਰ ਹੈਗਾ, ਉੱਥੇ ਨਵਾ ਦਾਂਗੇ।
ਆਈ ਦੀ ਵੀਡੀਓ ਬਣਾਈ ਬਾਬੇ।
ਬਣਾਓ ਜੀ।
ਬਲੌਗ ਬਣਾ ਰਿਹਾ।
ਨਾ, ਬਸ ਐਵੇਂ ਪਾ ਦਾਂਗੇ YouTube ਤੇ।
ਇਹ ਤੋਂ ਬਣਵਾ ਮੁੰਡੇ।
ਬਣਾਉਣੇ ਆ। ਸੋਨੂ ਰਾਜਪੁਰਾ ਭੈਣ ਬੰਦੇ ਮਾਰ ਜਾਫੀ।
ਆ ਕਹਿੰਦਾ ਮੇਰਾ।